ਅਯੋਧਿਆ ਦੇ ਸ਼੍ਰੀ ਰਾਮ ਮੰਦਿਰ ਦੇ ਦਰਸ਼ਨਾਂ ਲਈ ਇੱਕ ਵਿਸ਼ੇਸ਼ ਰੇਲ ਗੱਡੀ ਅੱਜ ਗੁਰਦਾਸਪੁਰ ਤੋਂ ਅੱਠ ਸੌ ਉਨੱਤੀ ਸ਼ਰਧਾਲੂਆਂ ਨੂੰ ਲੈ ਕੇ ਰਵਾਨਾ ਹੋਈ। ਭਾਜਪਾ ਦੀ ਪੰਜਾਬ ਇਕਾਈ ਦੇ ਸਾਬਕਾ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਗੁਰਦਾਸਪੁਰ ਸਟੇਸ਼ਨ ਤੋਂ ਵਿਸ਼ੇਸ਼ ਰੇਲ ਗੱਡੀ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਇਸ ਰੇਲ ਗੱਡੀ ਦੇ ਜ਼ਰੀਏ ਵੱਖ-ਵੱਖ ਸਟੇਸ਼ਨਾਂ ਤੋਂ ਸਵਾਰ ਹੋਣ ਵਾਲੇ ਕੁੱਲ ਇੱਕ ਹਜ਼ਾਰ ਤਿੰਨ ਸੌ ਬਤਾਲੀ ਸ਼ਰਧਾਲੂ ਸ਼੍ਰੀ ਰਾਮ ਮੰਦਿਰ ਦੇ ਦਰਸ਼ਨ ਕਰਨਗੇ। ਇਸ ਮੌਕੇ ਅਸ਼ਵਨੀ ਸ਼ਰਮਾ ਨੇ ਖੁਸ਼ੀ ਜ਼ਾਹਿਰ ਕਰਦਿਆਂ ਕਿਹਾ ਕਿ ਲੰਬੇ ਸਮੇਂ ਤੋਂ ਲੋਕਾਂ ਵਿੱਚ ਰਾਮ ਮੰਦਿਰ ਦੇ ਦਰਸ਼ਨ ਕਰਨ ਦਾ ਸੁਪਨਾ ਸੀ, ਜੋ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਯਤਨਾਂ ਸਦਕਾ ਪੂਰਾ ਹੋਇਆ ਹੈ।
ਅਨੇਕ ਰਾਮ ਭਗਤ ਜਿਹੜੇ ਹੈ, ਉਹ ਅਯੋਧਿਆ ਦੇ ਅੰਦਰ ਭਗਵਾਨ ਜੀ ਦੇ ਦਰਸ਼ਨ ਕਰ ਸਕਣ। ਇਸ ਕਰਕੇ ਸਰ- ਸਰਕਾਰੀ ਪੱਧਰ ਤੇ ਲੋਕੀ ਆਪਣਾ ਪੈਸਾ ਖਰਚ ਕਰਕੇ ਪੰਦਰਾਂ ਪੰਦਰਾਂ ਸੌ ਰੁਪਇਆ ਦੇ ਕੇ ਟ੍ਰੇਨ ਦੇ ਮਾਧਿਅਮ ਨਾਲ ਉੱਥੇ ਜਾ ਰਹੇ ਨੇ। ਮੈਂ ਵੀ ਸੁਭਾਗਿਆਸ਼ਾਲੀ ਹਾਂ ਕਿ ਇਹਨਾਂ ਰਾਮ ਭਗਤਾਂ ਨੂੰ ਮਿਲਣ ਦਾ ਮੌਕਾ ਮਿਲਿਆ, ਲੇਕਿਨ ਇਹਦਾ ਸ਼੍ਰੇਅ ਅਗਰ ਕਿਸੇ ਨੂੰ ਜਾਂਦਾ ਤੇ ਨਰਿੰਦਰ ਭਾਈ ਮੋਦੀ ਨੂੰ ਜਾਂਦਾ।
ਰੇਲ ਗੱਡੀ ਦੇ ਸਟੇਸ਼ਨ ਤੋਂ ਰਵਾਨਾ ਹੋਣ ਤੋਂ ਪਹਿਲਾਂ ਸ਼ਰਧਾਲੂਆਂ ਨੇ ਮੌਕਾ ਪ੍ਰਦਾਨ ਕਰਨ ਲਈ ਪ੍ਰਧਾਨ ਮੰਤਰੀ ਦਾ ਉਚੇਚੇ ਤੌਰ ਤੇ ਧੰਨਵਾਦ ਕੀਤਾ।
ਅਸੀਂ ਯਾਤਰਾ ਜਾ ਰਹੇ ਹਾਂ ਗੁਰਦਾਸਪੁਰ ਤੋਂ ਅਯੁੱਧਿਆ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ ਕੀਤਾ ਗੁਰਦਾਸਪੁਰ ਵਾਸੀਆਂ ਵਾਸਤੇ। ਭਗਵਾਨ ਇਹਨਾਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰਹੇ। ਜੈ ਸ਼੍ਰੀ ਰਾਮ।
ਅਸੀਂ ਜਾ ਰਹੇ ਹਾਂ, ਰਾਮ ਜੀ ਨੇ ਸਾਨੂੰ ਸੱਦਿਆ, ਅਯੋਧਿਆ ਬੁਲਾਇਆ ਸਾਨੂੰ, ਉੱਥੇ ਜਾ ਰਹੇ ਹਾਂ ਅਸੀਂ। ਹਾਂਜੀ, ਬੜੀ ਕਿਰਪਾ ਮਾਲਕ ਦੀ।
ਲੋਕ ਮੋਦੀ ਜੀ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰ ਰਹੇ ਆ ਕਿ ਉਹਨਾਂ ਨੇ ਸਾਨੂੰ ਇੱਕ ਸਪੈਸ਼ਲ ਟ੍ਰੇਨ ਦਿੱਤੀ ਅਯੋਧਿਆ ਜਾਣ ਵਾਸਤੇ, ਔਰ ਇਹਦੇ ਵਿੱਚ ਉਹਨਾਂ ਨੇ ਫੈਸਿਲਿਟੀ ਬਹੁਤ ਅੱਛੀ ਬੈਡਿੰਗ ਦਿੱਤੀ ਜਾ ਰਹੀ ਹੈ, ਕੰਬਲ ਹੈ, ਚਾਦਰ, ਸਰ੍ਹਾਣਾ ਔਰ ਹਰ ਤਰ੍ਹਾਂ ਦੀ ਵਿਵਸਥਾ ਕੀਤੀ ਗਈ ਹੈ।
ਅਸੀਂ ਰਾਮ ਜੀ ਦੇ ਦਰਸ਼ਨ ਲਈ ਚੱਲੇ ਹਾਂ ਤੇ ਮੋਦੀ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਟ੍ਰੇਨ ਚਲਾਈ ਹੈ। ਅਸੀਂ ਮੋਦੀ ਜੀ ਦਾ ਬਹੁਤ ਬਹੁਤ ਆਭਾਰੀ ਹਾਂ। ਰਾਮ ਜੀ ਦੇ ਚੱਲੇ ਹਾਂ। ਜੈ ਸ਼੍ਰੀ ਰਾਮ, ਜੈ ਹਨੂਮਾਨ।
ਬਹੁਤ ਭਗਵਾਨ ਦੀ ਕਿਰਪਾ ਹੋਈ ਹੈ ਜਿਹੜਾ ਸਾਨੂੰ ਬੁਲਾਇਆ ਰਾਮ ਜੀ ਨੇ। ਅਸੀਂ ਉਹਨਾਂ ਦੇ ਦਰਸ਼ਨ ਵਾਸਤੇ ਜਾ ਰਹੇ ਹਾਂ। ਬਾਕੀ ਬਹੁਤ ਸੰਯੋਗ ਇੱਥੇ ਮਿਲਿਆ, ਆਂਦਿਆਂ ਨੂੰ ਚਾਹ ਮਿਲੀ ਆ, ਪਾਣੀ ਮਿਲਿਆ ਆ, ਬੈਠਣ ਨੂੰ ਬਹੁਤ ਵਧੀਆ ਜਗ੍ਹਾ ਮਿਲ ਗਈ ਆ, ਸ਼ੀਟਾਂ ਮਿਲ ਗਈਆਂ ਆ। ਇਹ ਸਭ ਕਿਰਪਾ ਰਾਮ ਜੀ ਭਗਵਾਨ ਜੀ ਦੀ ਆ।